ਇਹਨਾਂ ਨੇ ਹੁਕਮ ਪਾਸ ਕੀਤਾ ਕਿ ਰਾਤ 8 ਵਜੇ ਤੋਂ ਬਾਅਦ ਜਿਹੜੇ ਲੇਡੀਜ਼ ਹੈਗੀਆਂ ਲੁਧਿਆਣੇ ਦੀਆਂ, ਉਹ ਮੋਬਾਈਲ ਜਾਂ ਆਪਣੇ ਜਿਊਲਰੀ ਪਾ ਕੇ ਬਾਹਰ ਨਹੀਂ ਜਾ ਸਕਦੀਆਂ। ਰਾਤ ਨੂੰ 10 ਵਜੇ 12 ਵਜੇ ਤੱਕ ਠੇਕੇ ਖੁੱਲ੍ਹਣਗੇ ਤੇ 2 ਵਜੇ ਤੱਕ ਬਾਰਾਂ ਖੁੱਲ੍ਹਣਗੀਆਂ। ਹੁੱਲੜਬਾਜ਼ੀ ਕਰਦੇ ਆ, ਉਹਨਾਂ ਵਾਸਤੇ ਤਾਂ ਪੂਰੀ ਰਾਤ ਖੋਲ੍ਹਤੀ, ਤੇ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਹੈਗੀਆਂ ਨੇ, ਮਾਵਾਂ ਨੇ, ਉਹਨਾਂ ਵਾਸਤੇ ਰਾਤ 8 ਵਜੇ ਤੋਂ ਬਾਅਦ ਬੰਦ ਕਰਤਾ ਕਿ ਤੁਸੀਂ 8 ਵਜੇ ਤੋਂ ਬਾਅਦ ਸ਼ਹਿਰ 'ਚ ਨਹੀਂ ਘੁੰਮਣਾ। ਇਹ ਸਰਕਾਰ ਦਾ ਕੰਮ ਨਹੀਂ ਹੋ ਰਿਹਾ, ਇੱਕ ਸਿਰਫ ਕੈਂਡੀਡੇਟ ਤੇ ਉਹਦੇ ਬੰਦਿਆਂ ਨੂੰ ਖੁਸ਼ ਕਰਨ ਲਈ ਕੀਤਾ ਜਾ ਰਿਹਾ। 27 ਦੇ ਵਿੱਚ ਤਾਂ ਇਹਨਾਂ ਦਾ ਇੱਕ MLA ਵੀ ਨਹੀਂ ਜਿੱਤਦਾ। ਇੱਥੋਂ ਦੇ ਬੱਚੇ ਛੱਡ ਕੇ ਜਾ ਰਹੇ, ਇੱਥੋਂ ਦੇ ਬੱਚੇ ਨਸ਼ੇੜੀ ਬਣ ਰਹੇ ਆ, ਇੱਥੋਂ ਦੇ ਬੱਚਿਆਂ ਦੀ ਐਜੂਕੇਸ਼ਨ ਜਿਹੜੀ ਪਾਲਿਸੀ ਜ਼ੀਰੋ ਹੈਗੀ ਆ, ਸਾਡੇ ਮੈਡੀਕਲ ਫੈਸਿਲਿਟੀ ਜ਼ੀਰੋ ਹੈ। ਪੱਛਮੀ ਇਲਾਕੇ ਦੇ ਵਿੱਚ ਜਦੋਂ ਦੀ ਇਲੈਕਸ਼ਨ ਦਾ ਬਿਗਲ ਵੱਜਿਆ ਤਾਂ ਕਾਰਪੋਰੇਸ਼ਨ ਨੇ ਆਪਣੇ ਸਾਰੇ ਹੀ ਅਫਸਰ ਲਿਆ ਕੇ ਪੱਛਮੀ ਬਿਠਾ ਦਿੱਤੇ ਨੇ। ਜਿਹੜੀ ਸਰਕਾਰ ਕਹਿੰਦੀ ਸੀਗੀ ਕਿ ਭਾਈ ਅਸੀਂ ਕੰਮ ਇੰਨੇ ਕਰਨਾ, ਸਾਨੂੰ ਐਡਵਰਟਾਈਜ਼ ਕਰਨ ਦੀ ਲੋੜ ਨਹੀਂ ਪੈਣੀ, ਔਰ ਅੱਜ ਐਡਵਰਟਾਈਜ਼ਮੈਂਟ ਦੇ ਉੱਤੇ ਹੀ ਸਾਰਾ ਜ਼ੋਰ ਹੈਗਾ ਵਾ, ਕੰਮ ਦੇ ਉੱਤੇ ਜ਼ੋਰ ਨਹੀਂ ਹੈਗਾ। ਜਿਹੜੀ ਗੱਲ ਕਰਦੇ ਡਿਵੈਲਪਮੈਂਟ ਦੇ, ਮੈਂ ਤੁਹਾਨੂੰ ਨਾਲ ਲੈ ਕੇ ਚੱਲਦਾ, ਜਿਹੜੀਆਂ ਸੜਕਾਂ ਦੇ ਉੱਤੇ ਪੈਚ ਵਰਕ ਹੋ ਰਹੇ ਆ, ਉਹ ਪੈਚ ਵਰਕ ਦੇਖੋ, ਇੱਕ ਬਰਸਾਤ ਪਈ ਤਾਂ ਜਿਹੜੇ ਟੋਏ ਅੱਗੇ 1.5 ਫੁੱਟ ਸੀਗੇ ਉਹ 2.5-2.5 ਫੁੱਟ ਹੋ ਜਾਣੇ ਆ। ਐਡਾ ਮਾੜਾ ਪੈਚ ਵਰਕ ਕੀਤਾ ਇਹਨਾਂ ਨੇ। ਜਿਹੜੇ ਵਰਕਰਸ ਨਾਲ ਮੇਰੀ ਕਦੀ ਗੱਲ ਵੀ ਨਹੀਂ ਹੋਈ, ਮੈਂ ਜਾਣਦਾ ਵੀ ਨਹੀਂ ਸੀਗਾ, ਜਿਹੜੇ ਕਹਿੰਦੇ ਅਸੀਂ ਪਿਛਲੇ 5, 7, 8 ਸਾਲ ਤੋਂ 10 ਸਾਲ ਤੋਂ ਘਰੇ ਬੈਠੇ ਸੀਗੇ, ਉਹ ਕਹਿੰਦੇ ਜੀ ਦੁਬਾਰਾ ਫੇਰ ਇਸ ਵਾਰ ਬਾਹਰ ਨਿਕਲਣਾ ਔਰ ਇਸ ਵਾਰ ਜਿਹੜੀ ਜਿੱਤ ਹੈਗੀ ਸ਼੍ਰੋਮਣੀ ਅਕਾਲੀ ਦਲ ਦੀ ਕਰਾਉਣੀ। 1.5 ਸਾਲ ਦਾ ਵਕਫਾ ਹੈ, 1.5 ਸਾਲ ਵਾਸਤੇ ਤੁਸੀਂ ਪਿਛਲੇ 8 ਸਾਲ ਦਾ ਫਰਕ ਦੇਖ ਲਓਗੇ ਕਿ ਪਿਛਲੇ 8, 8.25 ਸਾਲ 'ਚ ਕੀ ਹੋਇਆ ਤੇ 1.5 ਸਾਲ ਦੇ ਵਿੱਚ ਕੀ ਫਰਕ ਹੈ। ਅਗਰ ਮੈਂ ਨਾ ਕੁਝ ਕਰ ਸਕਿਆ, ਇਸ ਕਰ ਤੁਹਾਡੀ ਕਚਹਿਰੀ ਹੈ, ਆਪਣੇ ਪਰਿਵਾਰ ਦੀ ਕਚਹਿਰੀ ਹੈ, ਮੈਂ ਆਪਣੇ ਪਰਿਵਾਰ ਦੀ ਕਚਹਿਰੀ ਵਿੱਚ ਦੁਬਾਰਾ ਆਉਣ ਲੱਗਿਆ ਸੋਚੂੰਗਾ ਵੀ ਨਹੀਂ।
ਲੁਧਿਆਣਾ ਦੇ ਪੱਛਮੀ ਹਲਕੇ ਦੀ ਜਿਮਨੀ ਚੋਣ ਨੂੰ ਲੈ ਕੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ। ਕਾਂਗਰਸ ਨੇ ਆਪਣਾ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ ਉਤਾਰਿਆ, aam aadmi party ਨੇ ਸੰਜੀਵ ਅਰੋੜਾ ਨੂੰ ਉਤਾਰਿਆ ਔਰ ਸ਼੍ਰੋਮਣੀ ਅਕਾਲੀ ਦਲ ਨੇ ParupkarSinghGhuman ਨੂੰ ਆਪਣਾ ਉਮੀਦਵਾਰ ਉਤਾਰਿਆ। ਔਰ ParupkarSinghGhuman ਇੱਕ ਸੀਨੀਅਰ ਐਡਵੋਕੇਟ ਵੀ ਨੇ, ਮੇਰੇ ਨਾਲ ਨੇ ਔਰ ਲਗਾਤਾਰ ਅਸੀਂ ਹਰ ਇੱਕ ਉਸ ਉਮੀਦਵਾਰ ਦੇ ਨਾਲ ਗੱਲ ਕਰ ਰਹੇ ਹਾਂ ਜਿਹੜਾ ਪਾਰਟੀ ਦੇ ਵੱਲੋਂ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਐਡਵੋਕੇਟ ParupkarSinghGhuman ਉਹਨਾਂ ਨਾਲ ਗੱਲ ਕਰਨ ਜਾ ਰਹੇ ਹਾਂ। ਉਹ ਪੱਛਮੀ ਹਲਕੇ ਤੋਂ ਉਮੀਦਵਾਰ ਵੀ ਹੈ ਸ਼੍ਰੋਮਣੀ ਅਕਾਲੀ ਦਲ ਦੇ। ਕੀ ਵਿਜ਼ਨ ਕੀ ਰਹੇਗਾ ਜੀ ਜਿਮਨੀ ਚੋਣ ਦੇ ਵਿੱਚ, ਜੇ ਤੁਸੀਂ ਇਲੈਕਸ਼ਨ ਜਿੱਤਦੇ ਹੋ ਤੇ ਕੀ ਵਿਜ਼ਨ ਰਹੇਗਾ ਵੈਸਟ ਹਲਕੇ ਦੇ ਵਿੱਚ ਡਿਵੈਲਪਮੈਂਟ ਨੂੰ ਲੈ ਕੇ?
ਨਵੀਨ ਜੀ, ਗੱਲ ਇੱਦਾਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ vision transparency, overall development, infrastructure development ਦਾ ਔਰ ਇਸ ਤੋਂ ਇਲਾਵਾ ਲਾਅ ਐਂਡ ਆਰਡਰ ਦਾ, ਕਿਉਂਕਿ ਕਾਨੂੰਨੀ ਵਿਵਸਥਾ ਪੰਜਾਬ ਵਿੱਚ ਇੰਨੀ ਖਰਾਬ ਹੋ ਚੁੱਕੀ ਹੈ, ਗੈਂਗਸਟਰ ਰਾਜ ਸ਼ੁਰੂ ਹੋ ਚੁੱਕਾ ਹੈ। ਇਹ ਗੈਂਗਸਟਰ ਰਾਜ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਹੈ। ਉਸ ਤੋਂ ਇਲਾਵਾ ਦੇਖੋ ਤੁਸੀਂ ਅੱਜ ਹਾਲਾਤ ਕੀ ਹੋ ਗਏ ਨੇ ਪੱਛਮੀ ਇਲਾਕੇ ਦੇ ਵਿੱਚ। ਜਦੋਂ ਦੀ ਇਲੈਕਸ਼ਨ ਦਾ ਬਿਗਲ ਵੱਜਿਆ ਤਾਂ ਕਾਰਪੋਰੇਸ਼ਨ ਨੇ ਆਪਣੇ ਸਾਰੇ ਹੀ ਅਫਸਰ ਲਿਆ ਕੇ ਪੱਛਮੀ ਬਿਠਾ ਦਿੱਤੇ ਨੇ। ਜਿੰਨੇ ਕਾਰਪੋਰੇਸ਼ਨ ਤੋਂ ਇਲਾਵਾ ਸਾਈਡ ਸਾਡੇ ਬਿਊਰੋਕ੍ਰੇਸੀ ਹੈ ਸਾਰੀ ਆ ਕੇ, ਪੁਲਿਸ ਡਿਪਾਰਟਮੈਂਟ ਹੈ, ਸਾਰਿਆਂ ਦੀ ਇੱਥੇ ਡਿਊਟੀ ਲਗਾ ਦਿੱਤੀ ਗਈ ਹੈ। ਇੱਕ ਡਰ ਦਾ ਮਾਹੌਲ ਪੈਦਾ ਕਰਤਾ ਗਿਆ।
ਔਰ ਜਿਹੜੀ ਗੱਲ ਕਰਦੇ ਡਿਵੈਲਪਮੈਂਟ ਦੇ, ਮੈਂ ਤੁਹਾਨੂੰ ਨਾਲ ਲੈ ਕੇ ਚੱਲਦਾ, ਜਿਹੜੀਆਂ ਸੜਕਾਂ ਦੇ ਉੱਤੇ ਪੈਚ ਵਰਕ ਹੋ ਰਹੇ ਆ, ਉਹ ਪੈਚ ਵਰਕ ਦੇਖੋ, ਇੱਕ ਬਰਸਾਤ ਪਈ ਤਾਂ ਜਿਹੜੇ ਟੋਏ ਅੱਗੇ 1.5 ਫੁੱਟ ਸੀਗੇ, ਉਹ 2.5 2.5 ਫੁੱਟ ਹੋ ਜਾਣੇ ਆ। ਐਡਾ ਮਾੜਾ ਪੈਚ ਵਰਕ ਕੀਤਾ ਇਹਨਾਂ ਨੇ। ਮੇਰਾ ਵਿਜ਼ਨ ਜਿਹੜਾ ਹੈਗਾ, ਅਗਰ ਇਲੈਕਟ ਹੋਣੇ ਆ ਤਾਂ overall development of the constituency, ਕਿਉਂਕਿ ਰੌਲਾ ਟ੍ਰੇਡਰਸ ਦਾ ਵੀ ਹੈਗਾ, ਰੌਲਾ ਇੰਡਸਟਰੀ ਦਾ ਵੀ ਹੈਗਾ ਵਾ, ਔਰ ਹਰ ਇੱਕ ਵਰਗ ਦਾ ਜਿਹੜਾ ਹੈਗਾ, ਪੈਨਸ਼ਨ ਸਕੀਮਸ ਹੈਗੀਆਂ ਨੇ, ਜਿਹੜਾ ਹਜ਼ਾਰ ਹਜ਼ਾਰ ਰੁਪਇਆ ਨਹੀਂ ਦਿੱਤਾ ਇਹਨਾਂ ਨੇ, ਉਹ ਸਕੀਮਸ ਹੈਗੀਆਂ ਨੇ, ਜਿਹੜੀਆਂ ਆਟਾ ਦਾਲ ਸਕੀਮ ਹੈਗੀ ਹੈ, ਉਹ ਆਵਾਜ਼ ਚੱਕ ਕੇ ਅਸੈਂਬਲੀ ਦੇ ਵਿੱਚ ਦੁਬਾਰਾ ਫੇਰ ਲਾਗੂ ਕਰਾਉਣ ਦਾ ਮੇਰੀ ਪੂਰਾ ਹੈਗਾ ਕਿ ਉਹ ਲਾਗੂ ਕੀਤੀਆਂ ਜਾਣ, ਕਿਉਂਕਿ ਇਹ ਸਕੀਮਾਂ ਪੁਰਾਣੀਆਂ ਸਰਕਾਰਾਂ ਦੇ ਚੱਲਦੀਆਂ ਰਹੀਆਂ ਨੇ ਤੇ ਲੋਕ ਹਿੱਤ ਸਕੀਮਾਂ ਸੀਗੀਆਂ। ਇਸ ਤੋਂ ਬਾਅਦ ਇੱਕ ਜਿਹੜਾ ਇਹਨਾਂ ਨੇ ਇਦਾਂ ਦੇ ਆਰਡਰ ਪਾਸ ਕਰ ਦਿੰਦੇ ਆ ਜਿਹੜੇ ਕਿ ਜਨਹਿੱਤ ਵਿੱਚ ਨਹੀਂ ਹੈ। ਅਗਲੇ 1.5 ਸਾਲ ਦਾ ਅਰਸਾ ਕੋਈ ਜ਼ਿਆਦਾ ਲੰਬਾ ਚੌੜਾ ਅਰਸਾ ਨਹੀਂ ਹੈਗਾ ਨਵੀਨ ਜੀ। 1.5 ਸਾਲ ਦੇ ਅਰਸੇ ਵਿੱਚ ਮੈਂ ਵਾਅਦਾ ਕਰਦਾ ਕਿ ਇਦਾਂ ਦਾ ਕੋਈ ਹੁਕਮ ਜਿਹੜਾ ਹੈਗਾ ਸਰਕਾਰ ਵੱਲੋਂ ਪਾਸ ਨਹੀਂ ਹੋਣ ਦੇਵਾਂਗੇ ਜਿਹੜੇ ਕਿ ਜਨਹਿੱਤ ਦੇ ਖਿਲਾਫ ਹੋਣ, ਕਿਉਂਕਿ ਕੋਈ ਵੀ ਹੁਕਮ ਜਿਹੜਾ ਹੁੰਦਾ, ਜਿਵੇਂ ਹੁਣ ਰੀਸੈਂਟਲੀ ਮੈਨੂੰ ਪਤਾ ਲੱਗਿਆ, ਕਿਸੇ ਨੇ ਦੱਸਿਆ ਮੈਨੂੰ ਕਿ ਇਹਨਾਂ ਨੇ ਹੁਕਮ ਪਾਸ ਕੀਤਾ ਕਿ ਰਾਤ 8 ਵਜੇ ਤੋਂ ਬਾਅਦ ਜਿਹੜੇ ਲੇਡੀਜ਼ ਹੈਗੀਆਂ ਲੁਧਿਆਣੇ ਦੀਆਂ, ਉਹ ਮੋਬਾਈਲ ਜਾਂ ਆਪਣੇ ਜਿਊਲਰੀ ਪਾ ਕੇ ਬਾਹਰ ਨਹੀਂ ਜਾ ਸਕਦੀਆਂ, ਜਦ ਕਿ ਉਸੇ ਦਿਨ ਹੀ ਕਹਿੰਦੇ ਹੁਕਮ ਪਾਸ ਕੀਤਾ ਇੱਕ ਕਿ ਰਾਤ ਨੂੰ 10 ਵਜੇ 12 ਵਜੇ ਤੱਕ ਠੇਕੇ ਖੁੱਲ੍ਹਣਗੇ ਤੇ 2 ਵਜੇ ਤੱਕ ਬਾਰਾਂ ਖੁੱਲ੍ਹਣਗੀਆਂ। ਮਤਲਬ ਜਿਹੜੇ ਤਾਂ ਨਸ਼ੇ ਕਰਦੇ ਆ, ਜਿਹੜੇ ਤਾਂ ਹੁੱਲੜਬਾਜੀ ਕਰਦੇ ਆ, ਉਹਨਾਂ ਵਾਸਤੇ ਤਾਂ ਪੂਰੀ ਰਾਤ ਖੋਲ੍ਹਤੀ, ਤੇ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਹੈਗੀਆਂ ਨੇ, ਮਾਵਾਂ ਨੇ, ਔਰ ਜਿਹੜੇ ਆਮ ਘਰ ਦੇ ਅੱਛੇ ਬੱਚੇ ਹੈਗੇ ਆ, ਜਿਹੜੇ ਚੰਗੇ ਨੇ, ਜਿਹੜੇ ਅੱਛੇ ਨਾਗਰਿਕ ਨੇ, ਉਹਨਾਂ ਵਾਸਤੇ ਰਾਤ 8 ਵਜੇ ਤੋਂ ਬਾਅਦ ਬੰਦ ਕਰਤਾ ਕਿ ਤੁਸੀਂ 8 ਵਜੇ ਤੋਂ ਬਾਅਦ ਸ਼ਹਿਰ 'ਚ ਨਹੀਂ ਘੁੰਮਣਾ। ਦੇਖੋ, ਇਹ ਤਰਾਸੀ ਹੈ। ਇਹ ਜਿਹੜਾ ਕੰਮ ਹੋ ਰਿਹਾ ਵਾ, ਇਹ ਸਰਕਾਰ ਦਾ ਕੰਮ ਨਹੀਂ ਹੋ ਰਿਹਾ, ਇੱਕ ਸਿਰਫ ਕੈਂਡੀਡੇਟ ਤੇ ਉਹਦੇ ਬੰਦਿਆਂ ਨੂੰ ਖੁਸ਼ ਕਰਨ ਲਈ ਕੀਤਾ ਜਾ ਰਿਹਾ। ਔਰ ਐਡੀ ਨਲਾਇਕ ਸਰਕਾਰ ਹੈਗੀ, ਐਡੀ ਨਲਾਇਕ ਸਰਕਾਰ ਹੈਗੀ ਹੈ ਕਿ ਅਗਰ ਜਿੰਨਾ ਮੈਂ ਇਹਨਾਂ ਬਾਰੇ ਗੱਲ ਕਰ ਸਕਾਂ, ਕਿ ਬਹੁਤ ਲੰਬੀ ਗੱਲ ਕਰਨ ਦਿਲ ਕਰਦਾ, ਪਰ ਕਿਉਂਕਿ ਸਮੇਂ ਦੀ ਥੋੜ੍ਹੀ ਥੋੜ੍ਹਾ ਮੇਰੇ ਕੋਲ ਹੀ ਮੀਟਿੰਗਸ ਹੈਗੀਆਂ ਨੇ। ਇਹ ਸਰਕਾਰ ਦਾ ਜੋ ਆਉਣ ਵਾਲਾ ਸਮਾਂ ਹੈ, ਉਹ ਮੈਂ ਦੱਸ ਦਿੰਦਾ, 27 ਦੇ ਵਿੱਚ ਤਾਂ ਇਹਨਾਂ ਦਾ ਇੱਕ MLA ਵੀ ਨਹੀਂ ਜਿੱਤਦਾ। ਔਰ ਮੈਨੂੰ ਇੰਨਾ ਪਤਾ ਕਿ ਇਹਨਾਂ ਦੇ ਬਹੁਤ ਸਾਰੇ ਲੀਡਰਸ ਤੇ ਕਾਉਂਸਲਰਸ ਜਾਂ MLAs ਜਿਹੜੇ ਹੈਗੇ ਆ, ਉਹ ਆਲਰੇਡੀ ਪਾਰਟੀ ਦੇ ਟੱਚ ਵਿੱਚ ਹੈਗੇ ਨੇ ਔਰ ਉਹ ਛੱਡਣ ਨੂੰ ਤਿਆਰ ਬੈਠੇ ਆ।
ਅੱਛਾ, ਤੁਹਾਡੇ ਸਾਹਮਣੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਹੈ ਔਰ ਮੌਜੂਦਾ ਸਰਕਾਰ ਦਾ aam aadmi party ਦਾ ਉਮੀਦਵਾਰ ਸੰਜੀਵ ਅਰੋੜਾ, ਔਰ ਹਜੇ ਭਾਜਪਾ ਨੇ ਆਪਣਾ ਉਮੀਦਵਾਰ ਨਹੀਂ ਉਤਾਰਿਆ, ਪਰ ਕਿਵੇਂ ਦੇਖਦੇ ਹੋ ਇਹਨਾਂ ਦੋਹਾਂ ਦੇ ਸਾਹਮਣੇ ਤੁਹਾਡੀ ਜਿਹੜੀ ਆਪਸ ਦੇ ਵਿੱਚ ਮੁਕਾਬਲਾ ਹੈ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਹਾਸ਼ੀਏ ਤੇ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣੇ ਨੇ ਔਰ ਦੁਬਾਰਾ ਪ੍ਰਧਾਨ ਬਣਨ ਤੋਂ ਬਾਅਦ ਤੁਹਾਡੀ ਹੀ ਸੀਟ ਐਲਾਨੀ ਗਈ ਹੈ। ਲੱਗਦਾ ਕਿ ਇਹਨਾਂ ਸਾਹਮਣੇ ਖੜ ਪਾਓਗੇ ਤੁਸੀਂ?
ਪਹਿਲੀ ਗੱਲ ਤਾਂ ਮੈਂ ਆਪਣੇ ਨੂੰ ਬੇਦਾਗ ਨਹੀਂ ਕਹਿੰਦਾ, ਇਹ ਲੋਕਾਂ ਨੇ ਕਹਿਣਾ ਬੇਦਾਗ ਹੈ। ਚਿੱਟੀ ਪੱਗ ਬੰਨੀ ਹੋਈ ਹੈ, ਚਿੱਟੀ ਪੱਗ ਬੰਨ੍ਹ ਕੇ ਆਇਆ ਤੇ ਚਿੱਟੀ ਪੱਗ ਬੰਨ੍ਹ ਕੇ ਜਾਣਾ ਹੈਗਾ, ਇੱਥੇ ਦਾਗ ਨਹੀਂ ਲੱਗਣ ਦੇਣਾ।
ਦਾਗੀ ਬੰਦੇ ਜਿਨ੍ਹਾਂ ਦੀ ਗੱਲ ਕਰਦੇ ਆ, ਪਿੱਛੇ ਕੱਢ ਲਓ, ਕਰਾਊਨ ਘਿਓ ਵਾਲਾ ਮਸਲਾ ਕੱਢ ਲਓ, ਅੱਜ ਤੱਕ ਤਨਖਾਹ ਨਹੀਂ ਦੇ ਕੇ ਗਏ ਸੀਗੇ, ਭੱਜੇ ਸੀ ਉਹ, ਲੁਧਿਆਣਾ ਛੱਡ ਕੇ ਭੱਜੇ ਸੀਗੇ। ਇੱਕ ਉਹ ਨੇ ਮੇਰੇ ਨਾਲ ਭਰਾ ਸਾਡੇ ਜਿਨ੍ਹਾਂ ਦਾ ਲੁਧਿਆਣੇ 'ਚ ਕੋਈ ਘਰ ਹੀ ਨਹੀਂ ਹੈਗਾ, ਜਿਨ੍ਹਾਂ ਦਾ ਇੱਥੇ ਵਸਨੀਕ ਨਹੀਂ ਹੈਗੇ, ਕਿਰਾਏ ਦੇ ਉੱਤੇ ਆਪਣੇ ਯਾਰਾਂ ਦੋਸਤਾਂ ਦੇ ਘਰਾਂ 'ਚ ਰਹਿ ਰਹਿ ਕੇ ਦਫ਼ਤਰ ਬਣਾਉਂਦੇ ਪਏ।
ਕਿਹਦੀ ਗੱਲ ਕਰ ਰਹੇ ਹੋ?
ਮੈਂ aam aadmi party ਦੀ ਗੱਲ ਕਰ ਰਿਹਾ, ਜਿੱਥੇ ਸਾਰਾ ਤੰਤਰ ਲੱਗਿਆ ਹੋਇਆ ਜਿਤਾਉਣ ਵਾਸਤੇ, ਜਿੱਥੇ ਇਹ ਥ੍ਰੈਟ ਜਾ ਰਹੀਆਂ ਲੋਕਾਂ ਨੂੰ ਕਿ ਅਸੀਂ ਪਰਚੇ ਦਰਜ ਕਰ ਦਾਂਗੇ, aam aadmi party ਜੁਆਇਨ ਕਰੋ। ਆਪਣੇ ਹੀ ਬੰਦਿਆਂ ਦੇ ਉੱਤੇ ਮਫਲਰ ਪਾ ਕੇ ਦਿਖਾਇਆ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ ਜੁਆਇਨ ਕੀਤਾ। ਇੱਕ ਝੂਠ ਤੇ ਝੂਠ ਬੋਲਿਆ ਜਾ ਰਿਹਾ ਹਰ ਗੱਲ ਤੇ। ਕਦੀ ਉੱਥੇ ਜਾ ਕੇ ਏਅਰਪੋਰਟ ਦਾ ਅਸੀਂ ਲੈ ਕੇ ਆਉਂਦੇ ਹਾਂ, ਏਅਰਪੋਰਟ ਜਿਹੜਾ ਵਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਜੋ ਮੈਂਬਰ ਪਾਰਲੀਮੈਂਟ ਸੀ, ਮੰਤਰੀ ਸੀਗੇ ਉਦੋਂ, ਸੈਂਟਰ ਦੇ ਵਿੱਚ ਵਜ਼ੀਰ ਸੀਗੇ, ਇਹ ਉਹਨਾਂ ਨੇ ਪ੍ਰੋਜੈਕਟ ਲੈ ਕੇ ਆਂਦਾ ਸੀਗਾ। ਕਾਗਜ਼ੀ ਹੈ, ਮੈਂ ਤਾਂ ਕਹਿੰਦਾ ਨਹੀਂ, ਓਰਲ ਗੱਲਾਂ ਮੈਂ ਕਰਦਾ ਨਹੀਂ। ਆਹ ਪੁਲ ਦੇ ਉੱਤੇ ਆ ਕੇ ਫੋਟੋ ਖਿਚਾ ਲਈ। ਮੈਨੂੰ ਇੱਕ ਪ੍ਰੋਜੈਕਟ ਦੱਸ ਦੇਣ, ਇੱਕ ਪ੍ਰੋਜੈਕਟ ਜਿਹੜਾ ਸੈਂਟਰ ਤੋਂ ਆਪ ਲੈ ਕੇ ਆਏ ਨੇ। ਇੱਥੋਂ ਦੇ ਬੱਚੇ ਛੱਡ ਕੇ ਜਾ ਰਹੇ, ਇੱਥੋਂ ਦੇ ਬੱਚੇ ਨਸ਼ੇੜੀ ਬਣ ਰਹੇ ਆ, ਇੱਥੋਂ ਦੇ ਬੱਚਿਆਂ ਦੀ ਐਜੂਕੇਸ਼ਨ ਜਿਹੜੀ ਪਾਲਿਸੀ ਜ਼ੀਰੋ ਹੈਗੀ ਆ, ਸਾਡੇ ਮੈਡੀਕਲ ਫੈਸਿਲਿਟੀ ਜ਼ੀਰੋ ਹੈ। ਇਹ ਹਰ ਚੀਜ਼ ਦੇਖਣੀ ਹੈ। ਹਰ ਚੀਜ਼ ਦੇਖਦਿਆਂ ਹੋਇਆਂ ਇੱਕ ਵਿਜ਼ਨ ਹੋਣਾ ਚਾਹੀਦਾ, ਜਿਹੜਾ ਕਿ ਵਿਜ਼ਨਲੈਸ ਗਵਰਨਮੈਂਟ ਆ। 3 ਸਾਲ ਹੋ ਗਏ, 3 ਸਾਲ ਦੇ ਵਿੱਚ ਇੱਕ ਕੰਮ ਨਹੀਂ ਕੀਤਾ, ਇੱਕ ਕੰਮ ਡੱਕਾ ਨਹੀਂ ਤੋੜਾ, ਸਿਵਾਏ ਕਿ ਉੱਥੇ ਐਡਵਰਟਾਈਜ਼ਮੈਂਟ ਦੇਣ ਦੇ ਉੱਤੇ ਇੰਨੀ ਐਡਵਰਟਾਈਜ਼ਮੈਂਟ ਕਰ ਰਹੇ ਆ। ਜਿਹੜੀ ਸਰਕਾਰ ਕਹਿੰਦੀ ਸੀਗੀ ਕਿ ਭਾਈ ਅਸੀਂ ਕੰਮ ਇੰਨੇ ਕਰਨਾ, ਸਾਨੂੰ ਐਡਵਰਟਾਈਜ਼ ਕਰਨ ਦੀ ਲੋੜ ਨਹੀਂ ਪੈਣੀ, ਔਰ ਅੱਜ ਐਡਵਰਟਾਈਜ਼ਮੈਂਟ ਦੇ ਉੱਤੇ ਹੀ ਸਾਰਾ ਜ਼ੋਰ ਹੈਗਾ ਵਾ, ਕੰਮ ਦੇ ਉੱਤੇ ਜ਼ੋਰ ਨਹੀਂ ਹੈਗਾ। ਔਰ ਦੂਜੇ ਆਪਾਂ 5 ਸਾਲ ਪਿੱਛੇ ਕਾਂਗਰਸ ਸਰਕਾਰ ਦੇ ਦੇਖ ਚੁੱਕੇ ਹਾਂ ਨਾ, ਵਿਜ਼ਨ ਦੇਖ ਚੁੱਕੇ ਹਾਂ। ਅੱਜ ਵੀ ਵੇਖੋ ਤੁਸੀਂ ਕਨਵੈਂਟ ਸਕੂਲ ਦਾ ਹਾਲ ਵੇਖ ਲਓ, ਸਮਾਰਟ ਸਿਟੀ ਦਾ ਜਿਹੜਾ 850 ਕਰੋੜ ਲਾਇਆ, 850 ਕਰੋੜ ਦਾ ਬੇੜਾ ਗਰਕ ਕੀਤਾ ਹੋਇਆ ਵਾ। ਪਤਾ ਨਹੀਂ ਗਿਆ ਕਿੱਥੇ, ਜੇਬਾਂ 'ਚ ਗਿਆ ਕਿੱਥੇ ਗਿਆ, ਹੁਣ ਪਤਾ ਨਹੀਂਗਾ। ਜਿਹੜਾ ਅੰਡਰਬ੍ਰਿਜ ਪਹਿਲਾ ਵਰਲਡ ਦਾ ਅੰਡਰਬ੍ਰਿਜ ਹੈ ਜਿੱਥੇ ਰੋਜ਼ ਗੱਡੀਆਂ ਪਲਟਦੀਆਂ, ਪਹਿਲਾ ਸਕੂਲ ਹੈ ਜਿਹਦੇ ਸਾਹਮਣੇ ਐਡੀ ਪਾਰਕਿੰਗ ਹੁੰਦੀ ਸੀ, ਸਕੂਲ ਤੇ ਰਸ਼ ਨਹੀਂ ਸੀ ਹੁੰਦਾ, ਅੱਜ ਉੱਥੇ ਗੱਡੀਆਂ ਇੱਕ ਦੂਜੇ ਟਕਰਾਉਂਦੇ ਆ, ਬੱਚਿਆਂ ਦੇ ਐਕਸੀਡੈਂਟ ਹੁੰਦੇ ਆ। ਕਮਾਲ ਦੀ ਗੱਲ ਹੈ, ਇੱਕ ਵਿਜ਼ਨ ਹੈ, ਵਿਜ਼ਨਲੈਸ ਗਵਰਨਮੈਂਟ ਹੈਗੀ ਹੈ, ਵਿਜ਼ਨਲੈਸ ਪਿਛਲੀ ਸਰਕਾਰ ਸੀਗੀ। 10 ਸਾਲ ਦਾ ਸਮਾਂ ਅਕਾਲੀ ਦਲ ਦਾ ਤੁਸੀਂ ਦੇਖਿਆ, ਜਿੰਨੀ ਡਿਵੈਲਪਮੈਂਟ ਸ਼੍ਰੋਮਣੀ ਅਕਾਲੀ ਦਲ ਸਰਕਾਰ 'ਚ ਹੋਈ ਹੈਗੀ ਹੈ। ਇਹ ਤਾਂ ਇੱਕ ਗਲਤ ਨੈਰੇਟਿਵ, ਇੱਕ ਸੋਸ਼ਲ ਮੀਡੀਆ ਤੇ ਗਲਤ ਕਰ ਕਰਕੇ ਇਹਨਾਂ ਨੇ ਸਾਨੂੰ ਹਾਸ਼ੀਏ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਫੇਰ ਖੜਾ ਹੋਇਆ, ਬਹੁਤ ਸਟਰੋਂਗ ਹੈਗਾ। ਔਰ ਮੈਂ ਪਹਿਲੀ ਵਾਰ ਵੇਖ ਰਿਹਾ, ਹੌਸਲਾ ਦੇਖ ਰਿਹਾ ਮੈਂ, ਜਿਹੜੇ ਵਰਕਰਸ ਨਾਲ ਮੇਰੀ ਕਦੀ ਗੱਲ ਵੀ ਨਹੀਂ ਹੋਈ, ਮੈਂ ਜਾਣਦਾ ਵੀ ਨਹੀਂ ਸੀਗਾ, ਜਿਹੜੇ ਕਹਿੰਦੇ ਅਸੀਂ ਪਿਛਲੇ 5, 7, 8 ਸਾਲ ਤੋਂ, 10 ਸਾਲ ਤੋਂ ਘਰੇ ਬੈਠੇ ਸੀਗੇ, ਉਹ ਕਹਿੰਦੇ ਜੀ ਦੁਬਾਰਾ ਫੇਰ ਇਸ ਵਾਰ ਬਾਹਰ ਨਿਕਲਣਾ ਔਰ ਇਸ ਵਾਰ ਜਿਹੜੀ ਜਿੱਤ ਹੈਗੀ ਸ਼੍ਰੋਮਣੀ ਅਕਾਲੀ ਦਲ ਦੀ ਕਰਾਉਣੀ ਹੈ।
ਵਕਾਲਤ ਦੇ ਵਿੱਚ ਤੁਹਾਨੂੰ ਕਈ ਸਾਲ ਹੋ ਗਏ, ਕੋਈ ਇਹੋ ਜਿਹਾ ਕੇਸ ਜਿਹੜਾ ਦਿਲ ਨੂੰ ਬੜਾ ਲੱਗਿਆ ਹੋਵੇ ਕਿ ਨਹੀਂ, ਇਹ ਕੇਸ ਜਿਤਾ ਕੇ ਰਹਿਣਾ ਔਰ ਜਿਹੜਾ ਆਰੋਪੀ ਆ ਉਸ ਨੂੰ ਸਲਾਖਾਂ ਦੇ ਪਿੱਛੇ ਲੈ ਕੇ ਜਾਣਾ?
ਕੇਸ ਪਿੱਛੇ ਰੀਸੈਂਟਲੀ 2-3 ਸਾਲ ਇਸੇ ਸਰਕਾਰ ਦਾ ਕੇਸ ਹੈ। ਇੱਕ ਛੋਟਾ ਬੱਚਾ ਸੀਗਾ ਦਿਲਰੋਜ਼, ਉਹਨੂੰ ਜਿਉਂਦੇ ਜੀ ਨੂੰ ਇਹਨਾਂ ਨੇ ਨਾ ਦੱਬ ਕੇ ਮਾਰਤਾ ਸੀਗਾ। ਉਹ ਮੇਰੇ ਨਾਲ ਬਹੁਤ ਦਿਲ ਦੇ ਕਲੋਜ਼ ਰਿਹਾ ਕਿ ਉਹ ਮੈਂ ਬੱਚੇ ਦੀਆਂ ਮਾਵਾਂ ਦੀ, ਮਾਂ ਦੀ, ਉਹਦੇ ਦਾਦੀ, ਉਹਦੇ ਦਾਦੀ, ਉਹਦੇ ਪਿਤਾ ਜੀ ਦੀ, ਜਦੋਂ ਮੈਂ ਰੋਂਦਾ ਦੇਖਦਾ ਸੀ ਨਾ, ਅੰਦਰੋਂ ਮੇਰੇ ਚੀਕਾਂ ਨਿਕਲਦੀਆਂ ਸੀਗੀਆਂ, ਮੈਨੂੰ ਰਾਤ ਰਾਤ ਭਰ ਨੀਂਦ ਨਹੀਂ ਆਈ। ਜਦੋਂ ਮੈਂ ਕੇਸ ਆਰਗਿਊ ਕੀਤਾ ਔਰ ਜਿੱਦਣ ਫੈਸਲਾ ਹੋਣਾ ਸੀਗਾ, 2 ਦਿਨ ਦਾ ਵਕਫਾ ਸੀਗਾ, ਮੈਂ ਜਾਣਦਾ, ਮੇਰਾ ਘਰ ਸਾਰਾ ਜਾਣਦਾ।
ਮੈਂ 2 ਦਿਨ ਰਾਤ ਸੁੱਤਾ ਨਹੀਂ ਗਾ, ਇੱਕ ਇਮੋਸ਼ਨਲ ਟੱਚ ਸੀਗਾ। ਹਾਲਾਂ ਮੈਂ ਦੇਖੋ ਇਹ ਵੀ ਕੇਸ ਫ੍ਰੀ ਲੜਿਆ, ਮੈਂ ਇਹ ਨਹੀਂ ਕਹਿੰਦਾ ਮੈਂ ਕੋਈ ਆ ਕੇ ਉਹਨੇ ਪਿਤਾ ਜੀ ਨੂੰ ਉਹਦੇ ਮਾਤਾ ਤੋਂ ਪੁੱਛ ਲਓ, ਮੈਂ ਜ਼ਿੰਦਗੀ 'ਚ ਪੈਸੇ ਨਹੀਂ ਲਏ, ਰਾਦਰ ਆਪਣੇ ਕੋਲੋਂ ਚਾਹੇ ਖਰਚ ਕੇ ਦਿੱਤੇ ਆ, ਕਿਉਂਕਿ ਇੱਕ ਦਰਦ ਹੁੰਦਾ, ਇੱਕ ਪਿਓ ਦਾ ਦਰਦ ਸੀਗਾ, ਇੱਕ ਮਾਂ ਦਾ ਦਰਦ ਸੀਗਾ। ਉਹ ਜਿਹੜਾ ਦਰਦ ਹੈਗਾ ਵਾ ਉਹ ਲੈ ਕੇ ਅਸੀਂ ਚੱਲੇ ਸੀਗੇ ਔਰ ਉਹ ਦਰਦ ਦਾ ਜਿਹੜਾ ਹੈਗਾ ਇਹ ਹਿਸਾਬ ਹੈ ਕਿ ਰੱਬ ਨੇ ਬਹੁਤ ਕਿਰਪਾ ਕੀਤੀ। ਸੈਸ਼ਨ ਜੱਜ ਸਾਹਿਬ ਨੇ ਸਾਡੇ ਜਿਹੜੇ ਮਾਨਯੋਗ ਸੈਸ਼ਨ ਜੱਜ ਸਾਹਿਬ ਮਨੀਸ਼ ਸਿੰਗਲ ਜੀ ਨੂੰ ਮੌਤ ਦੀ ਸਜ਼ਾ ਦਿੱਤੀ ਹੈਗੀ ਹੈ ਔਰ ਬਹੁਤ ਧੰਨਵਾਦੀ ਹਾਂ ਉਹ ਈਸ਼ਵਰ ਦਾ, ਉਹ ਵਾਹਿਗੁਰੂ ਦਾ ਕਿ ਜਿਹਨੇ ਮੇਰਾ ਇੰਨਾ ਸਾਥ ਦਿੱਤਾ ਤੇ ਮੈਨੂੰ ਹਿੰਮਤ ਦਿੱਤੀ ਇਦਾਂ ਦਾ ਕੇਸ ਲੜਨ ਦੀ।
ਕਿੰਨੇ ਕਿੰਨੇ ਦੇਰ ਬਾਅਦ ਉਹਦਾ ਫੈਸਲਾ ਆਇਆ ਸੀ? ਜਦੋਂ ਮੈਨੂੰ ਵੀ ਯਾਦ ਆ, ਮੈਂ ਇੰਟਰਵਿਊ ਕੀਤੀ ਸੀ ਤੁਹਾਡੀ, ਕਾਫੀ ਜਿਹੜੇ ਇਲਾਕੇ ਦੇ ਲੋਕ ਇਕੱਠੇ ਹੋਏ ਸੀ।
ਤਕਰੀਬਨ ਇਹ ਜਿਹੜਾ ਅਸੀਂ ਫਾਸਟ ਟਰੈਕ ਤੇ ਕੇਸ ਲੈ ਗਏ ਸੀ, ਕਿਉਂ ਗਵਾਹ ਬਹੁਤ ਜ਼ਿਆਦਾ ਸੀਗੇ, ਸਾਡੇ 28 ਗਵਾਹ ਸੀਗੇ। 28 ਗਵਾਹ ਇੱਕ ਦੋ ਬਾਹਰ ਚਲੇ ਗਏ ਸੀ, ਵਾਪਸ ਬੁਲਾਉਣੇ ਪਏ ਸਾਨੂੰ, ਉਸ ਕਰਕੇ ਸਮਾਂ ਲੱਗ ਗਿਆ ਤਕਰੀਬਨ 1.75 2 ਸਾਲ ਦਾ। ਅਦਰਵਾਈਜ਼ ਤਾਂ ਇਹ ਕੇਸ ਜਿਹੜਾ ਹੈਗਾ ਅਸੀਂ ਸਾਲ ਦੇ ਵਿੱਚ ਹੀ ਖਤਮ ਕਰ ਦੇਣਾ ਸੀਗਾ।
ਅੱਛਾ ਘੁੰਮਣ ਸਾਹਿਬ, ਆਖਰੀ ਦੇ ਵਿੱਚ ਕੀ ਕਹਿੰਦੇ ਹੋ ਵੈਸਟ ਹਲਕੇ ਦੇ ਵੋਟਰਾਂ ਨੂੰ ਔਰ ਕੀ ਲੱਗਦਾ ਕਿ ਘੁੰਮਣ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਦੇ ਵਿੱਚ ਇਹ ਸੀਟ ਪਾਣਗੇ, ਕਿੰਨੇ ਮਾਰਜਨ ਦੇ ਨਾਲ?
ਦੇਖੋ, ਮੈਂ ਸਭ ਤੋਂ ਪਹਿਲੇ ਬੇਨਤੀ ਕਰਦਾ ਸਾਰੇ ਆਪਣੇ ਵੋਟਰਸ ਨੂੰ ਹਲਕੇ ਦੇ ਵਿੱਚ, ਕਿਉਂਕਿ ਇਹ ਮੇਰਾ ਪਰਿਵਾਰ ਹੈ। ਸਭ ਤੋਂ ਪਹਿਲਾਂ ਤਾਂ ਮੇਰਾ ਰਹਿਣ ਵਾਲਾ ਪਹਿਲਾ ਘਰ ਮੇਰਾ ਕੁਝ ਆਪਣਾ ਘੁਮਾਰ ਮੰਡੀ ਵਿੱਚ ਸੀਗਾ, ਫਿਰ ਮੈਂ ਮਾਡਲ ਗ੍ਰਾਮ 'ਚ ਅਸੀਂ ਚਲੇ ਗਏ, ਮੈਂ ਛੋਟਾ ਹੁੰਦਾ ਸੀ, ਸਾਡੇ 1976 ਦੇ ਪਿਤਾ ਜੀ ਸਾਡੇ। ਉਸ ਤੋਂ ਬਾਅਦ ਅਸੀਂ ਨਿਊ ਪ੍ਰੇਮ ਨਗਰ ਘਰ ਬਣਾ ਲਿਆ ਤੇ ਫਾਈਨਲੀ ਅਸੀਂ ਇੱਥੇ ਬਾੜੇਵਾਲ 'ਚ। ਚਾਰੋਂ ਘਰ ਜਿਹੜੇ ਰਹੇ ਆ ਮੇਰੀ ਲਾਈਫ ਦੇ ਵਿੱਚ ਅਸੀਂ ਚੇਂਜ ਕੀਤੇ ਆ, ਚਾਰ ਦੇ ਚਾਰੋਂ ਵੈਸਟ ਕਨਸਟੀਚੁਐਂਸੀ ਵਿੱਚ ਰਹੇ ਆ। ਔਰ ਇਹ ਵੈਸਟ ਜਿਹੜਾ ਹਰ ਮਹੱਲਾ ਹਰ ਗਲੀ ਜਿਹੜਾ ਹੈਗਾ ਅਸੀਂ ਖੇਡੇ ਆ ਇੱਥੇ, ਤੇ ਮੈਨੂੰ ਤਾਂ ਆਪਣੇ ਪਰਿਵਾਰ ਤੋਂ ਬਹੁਤ ਉਮੀਦ ਹੈ ਕਿ ਉਹ ਮੇਰੇ ਪਰਿਵਾਰ ਜਿਹੜਾ ਹੈਗਾ ਸਾਥ ਦੇਵੇ ਮੇਰਾ, ਔਰ ਸਾਥ ਦੇ ਵੀ ਰਿਹਾ। ਮੈਂ ਇੱਦਾਂ ਦੀ ਗੱਲ ਨਹੀਂ ਕਰਦਾ, ਕਿਉਂਕਿ ਬਹੁਤ ਸਾਰੇ ਦੋਸਤ ਮਿੱਤਰ ਯਾਰ ਜਿਹੜਾ ਗਲੀਆਂ ਨਾਲ ਖੇਡੇ ਹਾਂ ਅਸੀਂ, ਸਾਂਝਾਂ ਸੀਗੀਆਂ ਸਾਡੀਆਂ, ਅੱਜ ਉਹ ਸਾਹਮਣੇ ਆ ਰਹੇ ਆ ਔਰ ਮਿਹਨਤ ਬਹੁਤ ਮਦਦ ਕਰ ਰਿਹਾ, ਮਿਹਨਤ ਕਰ ਰਿਹਾ। ਮੇਰੇ ਤਾਂ ਹੱਥ ਜੋੜ ਕੇ ਬੇਨਤੀ ਹੈ, ਤੁਹਾਡਾ ਆਪਣਾ ਪੁੱਤਰ, ਤੁਹਾਡਾ ਆਪਣਾ ਬੇਟਾ, ਤੁਹਾਡਾ ਆਪਣਾ ਭਰਾ, ਤੁਹਾਡਾ ਆਪਣਾ ਸਭ ਕੁਝ ਹੀ ਮੈਂ ਕਹਿ ਸਕਦਾ। ਤੁਸੀਂ ਮੈਨੂੰ ਕੰਨੋਂ ਫੜ ਕੇ ਜਿੱਥੇ ਮਰਜ਼ੀ ਲੈ ਸਕਦੇ, 24 ਘੰਟੇ ਮੇਰੇ ਮੋਬਾਈਲ ਖੁੱਲ੍ਹੇ ਹੁੰਦੇ ਆ। ਤੁਹਾਡੇ ਲਈ ਕੰਮ ਕਰਨਾ ਹੈਗਾ, ਮੈਂ ਕੋਈ ਸਿਆਸਤ ਨਹੀਂ ਕਰਨੀ। 1.5 ਸਾਲ ਦਾ ਵਕਫਾ ਹੈ, 1.5 ਸਾਲ ਵਾਸਤੇ ਤੁਸੀਂ ਪਿਛਲੇ 8 ਸਾਲ ਦਾ ਫਰਕ ਦੇਖ ਲਓਗੇ ਕਿ ਪਿਛਲੇ 8, 8.25 ਸਾਲ 'ਚ ਕੀ ਹੋਇਆ ਤੇ 1.5 ਸਾਲ ਦੇ ਵਿੱਚ ਕੀ ਫਰਕ ਹੈ। ਅਗਰ ਮੈਂ ਨਾ ਕੁਝ ਕਰ ਸਕਿਆ, ਪਰਫਾਰਮ ਨਹੀਂ ਕਰ ਸਕਿਆ, ਤਾਂ ਮੈਂ ਤੁਹਾਨੂੰ ਇਹ ਵਾਅਦਾ ਕਰਦਾ ਕਿ ਇਸ ਕਚਹਿਰੀ ਦੇ ਵਿੱਚ, ਤੁਹਾਡੀ ਕਚਹਿਰੀ ਹੈ, ਆਪਣੇ ਪਰਿਵਾਰ ਦੀ ਕਚਹਿਰੀ ਹੈ, ਮੈਂ ਆਪਣੇ ਪਰਿਵਾਰ ਦੀ ਕਚਹਿਰੀ ਵਿੱਚ ਦੁਬਾਰਾ ਆਉਣ ਲੱਗਿਆ ਸੋਚੂੰਗਾ ਵੀ ਨਹੀਂ। ਮੈਂ ਤੁਹਾਡੇ ਕੋਲ ਔਰ ਮੈਂ ਜਿਹੜੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹਲਾ ਦੁਬਾਰਾ ਰਿਵਾਈਵਲ ਹੋ ਰਿਹਾ ਵਾ, ਕਿਉਂਕਿ 27 ਦੇ ਵਿੱਚ ਸਰਕਾਰ ਜਿਹੜੀ ਹੈ ਤੁਹਾਡੇ ਸਾਰਿਆਂ ਦੀ ਸਰਕਾਰ ਬਣਨੀ ਹੈ ਔਰ ਸੇਵਾ ਵਾਲੀ ਸਰਕਾਰ ਬਣਨੀ, ਜਿਵੇਂ ਬਾਦਲ ਸਾਹਿਬ ਦਾ ਸੀ ਰਾਜ ਨਹੀਂ ਸੇਵਾ, ਇਹ ਸੇਵਾ ਵਾਲੀ ਸਰਕਾਰ ਬਣਨੀ ਹੈ ਔਰ ਸੇਵਾ ਵਾਲੀ ਸਰਕਾਰ 27 'ਚ ਬਣਾਵਾਂਗੇ, ਸਾਰੇ ਰਲ ਕੇ ਬਣਾਵਾਂਗੇ ਤਾਂ ਜੋ ਪੰਜਾਬ ਨੂੰ ਫਿਰ ਤਰੱਕੀਆਂ ਤੇ ਲੈ ਕੇ ਚੱਲੀਏ। ਔਰ ਮੈਂ ਆਸ ਕਰਦਾ ਕਿ ਇਸ ਵਾਰ ਬਹੁਤ ਵੱਡੇ ਮਾਰਜਿਨ ਨਾਲ ਅਸੀਂ ਇਹ ਇਲੈਕਸ਼ਨ ਜਿੱਤਾਂਗੇ।
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.